ਵਾੜਾ ਜੀ ਪਾਟਿਆ ਜੀ ਲਾਹ ਸਿੰਘ ਜੀ ਤੇ ਸਾਡੇ ਬਹੁਤ ਮਾਣ ਸਤਿਕਾਰ ਦੇ ਪਾਰਟੀਆਂ ਦੇ ਹੋਮਾ ਵੀ ਸੀ ਖੈਰਾ ਸਾਹਿਬ ਤੇ ਸਾਡੇ ਜਿਹੜੇ ਹੈਗੇ ਲਾਲੀ ਪੰਜ ਚਲੋ ਪਹਿਲਾਂ ਸਭ ਤੋਂ ਪਹਿਲਾਂ ਦੁਬਾਰਾ ਇੱਕ ਖਾਲਸਾ ਵੈਦ ਦੀ ਕੀ ਫਤਿਹ ਤੇ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਜਿਹੜਾ ਐਸੋ ਸਾਹਿਬ ਦਾ ਹੁਕਮ ਆਇਆ ਵੀ ਇਸ ਵਾਰ 13 ਫਰਵਰੀ ਨੂੰ ਤਾਂ ਮਨਾਂ ਦੇ 25 ਦੇ ਸਾਥੀਆਂ ਕਰਦੀਆਂ ਨੇ ਤੋਂ ਉਹਦੇ ਸਬੰਧ ਦੇ ਰਜੋ ਮੀਟਿੰਗ ਹੋਈ ਆ ਉਹਦੇ ਵਿੱਚ ਜੋ ਵੀ ਡਿਊਟੀ ਤਾਂ ਸਾਬ ਲੌਣਗੇ ਜਾਂ ਜਿੱਥੇ ਜਿੱਥੇ ਆਪਣੇ ਬੰਦੇ ਜਿਹੜੇ ਫੀਡਬੈਕ ਦੇ ਨੇ ਕੋਈ ਖਾਣੇ ਲਈ ਫਰਕਰ ਵਿਨੰਦ ਕਰਦੇ ਨੇ ਫਰਕਰ ਕੋਈ ਐਪਲੀਕੇਸ਼ਨ ਆ ਲੈਣੀ ਫਰਕਰ ਹੈ ਜੀ ਤੇ ਉਹ ਸਾਰੇ ਆਪਾਂ ਤਾਂ ਦੇ ਹੀ ਨਾਲ ਅੱਗੇ ਪਿਛਲੇ ਲੰਬੇ ਸਮੇਂ ਤੋਂ ਨਮਾਉਂਦੇ ਆ ਰਹੇ ਹਾਂ ਸੋ ਇਸੇ ਤਰ੍ਹਾਂ ਆਪਾਂ ਬਸ ਚੜ੍ਹ ਕੇ ਪੂਰੇ ਉਤਸ਼ਾਹ ਨਾਲ ਜਿਹੜਾ ਇਹ ਕੰਮ ਉਹ ਕਰੀਏ ਕਿ ਜਿੰਨੀ ਆਪਣੇ ਜੀਮਾਂ ਲੱਗੇ ਜੀ ਦੇ ਮਾਣ ਉਹ ਪੂਰੇ ਸੇਵਾ ਭਾਵਨਾ ਵਾਲੇ ਤੇ ਦਿਲ ਤੋਂ ਜਿਹੜੇ ਚਰੇ ਸੇਵਾ ਕਰਨ ਵਾਲੇ ਸੇਵਾਦਾਰਾਂ ਦੀ ਇਹ ਇੱਕ ਜਨਰ ਦੇ ਬੰਦੀ ਇਹਦੇ ਵਿੱਚ ਸਿਆਦਤ ਦਾ ਖੂਰ ਨਹੀਂ ਤੋਂ ਆਪਾਂ ਟੋਟਲ ਦੇ ਟੋਟੇ ਇੱਕ ਸਮਰਪਿਤ ਹੋ ਕੇ ਇਸ ਸਾਰਿਆਂ ਨੂੰ ਅਗਲੀ ਤਰ੍ਹਾਂ ਨੇਪਰੇ ਚਾੜ੍ਹਨ ਦੇ ਸੱਜਣ ਹੋਰ ਨਵੇਂ ਆਪਣੇ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਦਾ ਵੀ ਬਰਕਤਾਂ ਜਿਹੜੇ ਜੁੜੇ ਹੋਏ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਆਪੇ ਅੱਲਾਹ ਸਭਾ ਉਹਨਾਂ ਨੇ ਸਾਡੇ ਨਾਲ ਜੱਦ ਦੇ ਬੰਦੀ ਤੌਰ ਤੇ ਕੰਮ ਕਰਿਆ ਸਹਿਣ ਮਿਲਗਣਾ ਹੁੰਦਾ ਕਿੰਨਾ ਕਿਤੇ ਕਿਸੇ ਦੀ ਪੈਣ ਦੇ ਸਾਡੇ 2 ਰੁਪਏ ਖਰਚੇ ਹੋਏ ਕਮ ਆ ਗਏ ਸ਼ਾਇਦ ਉਹਨਾਂ ਦੀ ਹੋਰ ਉਹਨਾਂ ਦਾ ਵੀ ਬਹੁਤ ਧੰਨਵਾਦ ਆ ਕਿ ਉਹ ਆਪਣਾ ਉਹ ਮੈਂ ਦੇਖਿਆ ਕਿ ਆਪਣੇ ਜਿਹੜੀ ਆਪਾਂ ਸੇਵਾ ਉਹਨਾਂ ਤੋਂ ਜੱਤੀ ਜਾਂਦੇ ਹਾਂ ਉਹ ਤੋਂ ਬਿਨਾਂ ਵੀ ਆਪਦੇ ਪਰਸਨਲੀ ਵੀ ਉਹਨਾਂ ਦੀ ਆਪੇ ਭਾਗੀ ਕਰਉਂਦੇ ਆ ਇਹ ਜ਼ਰੂਰੀ ਤੇ ਆਦੀ ਪਰਵਾਇਦਾ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਵਿਸ਼ੇਰੀ ਡਾਕਟਰ ਸਾਹਿਬ ਨੇ ਜਿਹੜੇ ਸੰਗਦਰ ਇਹਨਾਂ ਨੇ ਇਹ ਜਿਹੜੀ ਪ੍ਰਮਾਣ ਆ

ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਅੱਜ ਉਹ ਬਾਰੇ ਗੱਲ ਕਰਾਂਗੇ ਕਿ ਕਿਹੜੀ ਕਿਹੜੀ ਬਥੇ ਇਸਲਾਮ ਤੋਂ ਜੋ ਤਕਦੀਰ ਵਾਲੇ ਪੱਖੀ ਸਾਹਮਣੇ ਕਰਦੇ ਹੋ ਥੋੜੇ ਜਿਹੇ ਲੋਕਾਂ ਵਾਲੀ ਚਲਦੀ ਆ ਜਿਹਨਾਂ ਦੇ ਰક્ત ਪ੍ਰਾਣੇ ਘਟੇ ਜਾ ਰਹੇ ਸਾਰੇ ਜਣਾਂ ਦੇ ਬਹੁਤ ਸਾਰੇ ਨਮੂਨੇ ਆਏ ਹਨ ਦੇਖਣ ਤੋਂ ਅੰਦਰ ਇਸਾਂ ਆਸਾਂ ਦੇ ਇਸਾ ਪਿਛਲੇ ਸਾਰੇ ਲੋਕਾਂ ਦੇ ਸੜਕਾਂਾਂ ਤੇ ਲਾਭ ਵਿੱਚ ਕੁਝ ਲੋਕਾਂ ਨੂੰ ਲਾਭ ਕਰਦਾ ਹੈ। ਅਨੁਵਾਸਾਂ ਵੀ ਸਾਲ ਵੀ ੜੀ ਬਾਗਰ ਮੁੜ ਰੋਏ ਰੋਣ ਕਰਦੇ। ਸਾਰੇ ਲੋਕਾਂ ਨੂੰ ਸੜਕ ਬਹੁਤ ਇਸਪੈਕਟਿਡ ਬੜੇ ਕੌਂਸਲਰ ਕਿਤੇ ਬੇਦਖ ਹੋ। ਇਹ ਕੋਲ ਲੋਕਾਂ ਦੀ ਵੀ ਚੇਚੀ ਲੋਕਾਂ ਦੀ ਲਾਭ ਕਰਕੇ ਸੜਕੀ ਤੋਪੀ ਦੀ ਆਪਣੇ ਬਗਾਨੇ ਦੇ ਬਾਗੀ ਕਰਾ। रवेंद्र पांडिया जी हरिओम पांडिया भई ద్న్నా కాము సాల్న దేకే కెది కెసు కారటంత పాకేస్ కలాగే చ్తనా తుిష్ కలాగేద కెది కెది కెదిన్త న్న్నారటలో నారటా చికెదిడి కెది ਕਮਾਲ ਆ ਗਏ ਕਰਾਦਾ ਆ ਕੇ ਕਰਦਾ ਚਲੋ ਜਦੋਂ ਲੱਗ ਲੱਗੇ ਪੀਸ ਕਰਾਉਣਾ ਹਾਂ ਦੇਖੋ ਤਾਂ ਲੂ ਮੈਮੀ ਪਾਰੂ ਮੂਝੋ ਇਹ ਹੋਰ ਕੀ ਹਾਲ ਹੈ ਥੈਂਕ ਯੂ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਬੋਧੈ ਸਭ ਤੋਂ ਪਹਿਲਾਂ ਸਰਦਾਰ ਜਨਦੀਪ ਸਿੰਘ ਏਪੀਓ ਜੀ ਨੂੰ ਸਾਰੇ ਕਲੱਬ ਨੂੰ ਮੁਬਾਰਕਬਾਦ ਦਿੰਦਾ ਹਾਂ ਜਿਨ੍ਹਾਂ ਨੇ ਹਰ ਸਾਲ ਦੀ ਪਹਿਲਾਂ ਇਸ ਸਾਲ ਵੀ ਗਰੀਬ ਬੱਚਿਆਂ ਦੇ ਵਿਆਹ ਕਰਨੇ ਨੇ ਜੇ ਹਾਂਜੀ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਰਦੇ ਕੁੜੀਆਂ ਦੇ ਸਭ ਤੋਂ ਵੱਡਾ ਦਾਨ ਕੁੜੀ ਦਾ ਦਾਨ ਜੇ ਵਿਆਹ ਕਰਦੇ ਆਪਾਂ ਜੀ ਸੋ ਸਾਰੇ ਕਲੱਬ ਨੂੰ ਜਿੰਨੇ ਵੀ ਭਰਾ ਮੇਰੇ ਆਏ ਵੇ ਸਾਰੇ ਜਿੰਨੇ ਕਾਉਂਸਲਰ ਸਹਿਬਾਨ ਪ੍ਰਧਾਨ ਸਹਿਬਾਨ ਸਾਡੇ ਮਨਜਿੰਦਰ ਸਿੰਘ ਮਾਂਗੜ ਢੋਲਾ ਜੀ ਲਾਲੀ ਭਾਜੀ ਸਾਰੇ ਦਾ ਧੰਨਵਾਦ ਕਰਦਾ ਹਾਂ ਜਿੰਨੇ ਪੱਤਰਕਾਰ ਭਰਾ ਆਏ ਵੇ ਸਾਰਿਆਂ ਦਾ ਧੰਨਵਾਦ ਮੈਂ ਆਪਣੇ ਵੱਲੋਂ ਆਪਣੀ ਸਾਰੀ ਟੀਮ ਵੱਲੋਂ ਮੈਂ ਤਨੋਂ ਮਨੋਂ ਤਨੋਂ ਸਾਰੇ ਕਲਪ ਦੀ ਮਦਦ ਕਰਾਂਗੇ ਔਰ ਸਰਦਾਰ ਗਦੀਪ ਜੀ ਨੂੰ ਵਧਾਈ ਦਿੰਦਾ ਹਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਨੂੰ ਇਸ ਪਿਆਰੇ ਵਿੱਚ ਜੋ ਸਮਾਗਮ ਕਰਨਾ ਹੈ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੀ ਬਹੁਤ ਬਹੁਤ ਧੰਨਵਾਦ ਹੋਪਾ ਨੇ ਜਿਹਦੇ ਮੇਰੇ ਬੀਨ ਦੇ ਕੰਸਰਟ ਦੇ ਜਿਹਦੇ ਭਾਗ ਲੈ ਸਾਰੇ ਆਜ ਕੇ ਬਹੁਤ ਬਹੁਤ ਧੰਨਵਾਦ ਕੀਤਾ ਸਾਡੀ ਬਹੁਤ ਬਹੁਤ ਧੰਨਵਾਦ ਸਾਰੀ ਪ੍ਰਸਤਾਵ ਬਹੁਤ ਬਹੁਤ ਧੰਨਵਾਦ ਅੱਬਾ ਜੀ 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 ਸਾਰੇ ਭਾਦਾਂ ਨੂੰ ਸਭਾ ਬਹੁਤ ਬਹੁਤ ਮੰਤਰੀ ਜਾਨਾ ਬਹੁਤ ਬਹੁਤ ਸਾਰੇ ਬਹੁਤ ਤੁਸੀਂ ਤਾਂ ਸਾਰੇ ਬੜੇ ਬੜੇ سارے <سؤال> چیز صاحب متروگی اپنا کارڈ جاری کر رہے ہیں سارے <سؤال> کلب <سؤال> ਮੈਂ ਸਰ ਬਹੁਤ ਚੋਹਤਾ ਆ ਸਾਡੇ ਇਸ ਲੋੜਵਤ ਪਰਿਵਾਰਾਂ ਦੇ ਮੈਂਬਰਾਂ ਦੇ ਵਿੱਚ ਰਲ ਕੇ ਪੜ੍ਹ। ਕਿੰਨੀ ਲੜਕੀ ਦੇ ਵੇਖ ਰਹੇ ਅਰਕੇ ਸਟਾਫੀਆਂ ਸੁ ਵਲੇ ਰੱਖਿਆ ਜਿਵੇਂ ਲੜਕੀ ਆ ਗਿਆ ਤੇ ਕਦੇ ਵਾਰਸ ਤੱਕ ਕਿੰਨੇ ਲੜਕੀ ਸਾਰੇ ਪਿਆਰ ਨਾਲ ਜਿਵੇਂ ਉਹਨਾਂ ਕਰਦੋ। ਆ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਗੁਰਦੀਪ ਸਿੰਘ ਏਟੀਓ ਜੀ ਤੇ ਸਾਰੇ ਕਲੱਬ ਨੂੰ ਮੁਬਾਰਕਬਾਦ ਦਿੰਦਾ ਹਾਂ ਜਿਨ੍ਹਾਂ ਨੇ ਲੋੜਵੰਦ ਬੱਚਿਆਂ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਆਹ ਕਰ ਰਹੇ ਆ ਮੈਂ ਪ੍ਰਧਾਨ ਜੀ ਨੂੰ ਸਾਰੀ ਟੀਮ ਨੂੰ ਸਾਡੇ ਬਾਪੂ ਹਮਪ੍ਰਕਾਸ਼ ਜੀ ਜਿੰਨੇ ਵੀ ਸਾਡੀ ਸਾਰੀ ਟੀਮ ਖੜੀ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਅਤੇ ਮੈਂ ਆਪਣੇ ਵੱਲੋਂ ਆਪਣੇ ਯਾਰਾਂ ਦੋਸਤਾਂ ਵੱਲੋਂ ਤਨੋਂ ਮਨੋਂ ਤੁਹਾਨੂੰ ਇਹਨਾਂ ਦੀ ਮਦਦ ਕਰਾਂਗਾ ਜਦੋਂ ਲੋੜਵੰਦ ਕਿਸੇ ਬੱਚੀ ਦਾ ਕੋਈ ਵਿਆਹ ਕਰਦਾ ਹੈ ਪ੍ਰਮਾਤਮਾ ਬੜੀ ਕਿਰਪਾ ਕਰਦਾ ਉਹਨਾਂ ਤੇ ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ ਜਿੰਨੇ ਵੀ ਇਹਨਾਂ ਦੀ ਆਪਰੀ ਕਮੇਟੀ ਹੈ ਸਾਰੇ ਕਲੱਬ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਲੋਕ ਸਮਾਗਮ ਹੈ ਜਿਹੜਾ ਕਿੰਨੇ ਸਾਲ ਹੋਏ ਨਹੀਂ ਹੈ ਡਾਕਟਰ ਪੀbro ਉਮੀਦ ਦੇ ਕਲੱਬ ਸਾਹਨੇ ਵਾਲੋ ਇਹਦੇ ਲੰਬੇ ਸਮੇ ਤੋਂ ਜਿਹੜਾ 25 ਆ 25ਵਾਂ ਸਾਡਾ 25 ਸਾਲਾਨਾ ਪ੍ਰੋਗਰਾਮ ਹੈ ਜਿਹੜਾ ਕਿ ਸਾਰ ਅਸੀਂ ਸੋਹੇ ਖਾਦਿਆਂ ਕਰਨ ਜਾ ਰਹੇ ਹਾਂ ਇਹ ਸਾਡਾ ਪ੍ਰੋਗਰਾਮ 12 April 2025 ਨੂੰ ਜਿਪਕੁਰ ਰਿਜ਼ੋਰਟ ਸਾਲਾ ਵਿੱਚ ਕੇ ਕਲ ਜਾ ਰਹੇ ਹਾਂ ਇਦੇ ਵਿੱਚ ਅਸੀਂ 31 ਮਾਰਚ ਤੱਕ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਤੋਂ ਐਪਲੀਕੇਸ਼ਨਾਂ ਦੀ ਮੰਗ ਕਰਦੇ ਹਾਂ ਜਿਹਦੇ ਵੀ ਬੱਚਿਆਂ ਦੀ ਅਪਲਾਈ ਹੋਣਗੇ ਉਹਨਾਂ ਸਾਰਿਆਂ ਜੋ ਉਹਦੀਆਂ ਸੈਕਰੀਟਰੀ ਕੀਤੀ ਜਾਊਗੀ ਜੋ ਸਹੀ ਪਾਇਆ ਗਿਆ ਉਹਨਾਂ ਵਿੱਚੋਂ ਅਸੀਂ ਸਾਰੇ ਜਿਹੜੇ ਵੀ ਐਪਲੀਕੇਸ਼ਨ ਰਿਕਾਰਡ ਗਿਆ ਉਹਨਾਂ ਦੇ ਸਾਰਿਆਂ ਦਾ ਵਿਆਹ ਕਰਾਂਗੇ ਅਤੇ ਉਹਨਾਂ ਨੂੰ ਪਰਿਵਾਰਾਂ ਨੂੰ ਜੋ ਵੀ ਜ਼ਰੂਰਤਵੰਦ ਸਮਾਨ ਹੈ ਸਾਡਾ ਇਸ ਤਰ੍ਹਾਂ ਹਰ ਇੱਕ ਸਾਲ ਦਿੰਦੇ ਅਸੀਂ ਉਹ ਸਾਰਾ ਸੰਬੰਧਿਤ ਲਿਆਊਗਾ ਜਿਹੜਾ ਨਾ ਸਮਾਨ ਹੈ ਸਮਾਨ ਵਿੱਚ ਸਾਡਾ ਡਬਲ ਬੈੱਡ ਹੋ ਗਿਆ ਪੇਟੀ ਹੋ ਗਈ ਸੌਏ ਬਿਸਤਰ ਹੋ ਗਏ ਭਾਂਡੇ ਹੋ ਗਏ ਬਾਲੀਆਂ ਹੋ ਗਈਆਂ ਝਾਂਜਰਾ ਹੋ ਗਈਆਂ ਸੌਏ ਬਿਸਰੇ ਪੱਖਾ ਬਿਸਤਰੇ ਹੋ ਗਏ ਸੂਟ ਲੜਕੀ ਦੇ ਹੋ ਗਏ ਮੁੰਡਾ ਤੇ ਘੜੀ ਦੋਹੇ ਨੇ ਕੋਲ ਬਡੇ ਦੇ ਕੋਲ ਘੜੀ ਹੋ ਗਈ ਫ੍ਰਿਜ ਹੋ ਗਏ ਹਰ ਇੱਕ ਤਰ੍ਹਾਂ ਦਾ ਜੋ ਵੀ ਢੇਲੂ ਸਵਾਦ ਹੁੰਦਾ ਟੋਲਬਸ ਪਰਿਵਾਰਾਂ ਨੂੰ ਸਾਡੇ ਕਲੱਬ ਵੱਲੋਂ ਆਮਦਾਨੀ ਸੱਜਣਾਂ ਦੇ ਸੇ ਜੋਗ ਨਾਲ ਕੀਤਾ ਜਾਊਗਾ ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਸਾਡੇ ਇਲਾਕੇ ਦੇ ਹਰੇਕ ਦਾ ਦਾਨੀ ਸੱਜਣ ਨੂੰ ਪਤਾ ਹੈ ਸਾਡਾ ਹਰੇਕ ਸਾਲ ਅਸੀਂ 25 ਸਾਲਾਂ ਤੋਂ ਇਸ ਕਾਰਜ ਨੂੰ ਕਰਦੇ ਆ ਰਹੇ ਹਾਂ ਇਹਨਾਰੇ ਵੀ ਸਾਡੇ ਇਸ ਫੰਕਸ਼ਨ ਤੇ ਬੜੇ ਵੱਧ ਚੜ ਕੇ ਬਾਹਰੋਂ ਸਾਨੂੰ ਇਸ ਦਾਨ ਲਈ ਪੈਸੇ ਭੇਜਦੇ ਨੇ ਤਾਂ ਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬੱਚਿਆਂ ਨੂੰ ਵਿਆਹ ਕਰ ਸਕੀਏ ਇਹ ਸਾਡੇ ਬੱਚਿਆ ਸਾਡੇ ਗੈਸਟ ਹੁੰਦੇ ਜਰ ਨੇ ਇਹ ਸਾਡੇ ਤਾਂ ਕਿ ਅਸੀਂ ਉਹਨਾਂ ਦੇ ਵਿਆਹਾਂ ਦੇ ਵਿੱਚ ਅਸੀਂ ਸਾਨੂੰ ਪਰਮਾਤਮਾ ਵੱਲੋਂ ਡਿਊਟੀ ਲੱਗੇ ਸਾਡੇ ਇਹ ਅਸੀਂ ਹਰੇਕ ਸਾਲ ਕਾਰਜ ਕਰਦੇ ਆ ਰਹੇ ਹਾਂ ਜਿਵੇਂ ਚ ਹਰਦੀਪ ਸਿੰਘ ਮੁੰਡਿਆ ਜੇ ਕਾਡੇ ਮਤਰੀ ਸਾਹਿਬ ਦਾ ਵਿਸ਼ੇਸ਼ ਜਿਹੜਾ ਯੋਗਦਾਨ ਹੁੰਦਾ ਹੈ ਜਿਹੜਾ ਹਰੇਕ ਸਾਲ ਸਾਡੇ ਇਸ ਫੰਕਸ਼ਨ ਤੇ ਆ ਕੇ ਸਾਡੇ ਫੰਕਸ਼ਨ ਨੂੰ ਬੜਾ ਰੋਲ ਭਰਉਂਦੇ ਨੇ ਅਤੇ ਸਾਰੇ ਹੀ ਸਾਡੇ ਜਿੰਨੇ ਸਾਡੇ ਕਲੱਬ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਸਾਡੇ ਦੋਸਤ ਮਿੱਤਰ ਸਾਰੇ ਸਾਰੇ ਹੀ ਬਹੁਤ ਵਧੀਆ ਤਰੀਕੇ ਨਾਲ ਇਸ ਸੇਵਾ ਕਰਦੇ ਨੇ ਅਤੇ ਬਾਕੀ ਸਾਰੇ ਹੀ ਲੋਕੀ ਅਸੀਂ ਦੁਆਰਾ ਫੇਰ ਅਪੀਲ ਕਰਾਂਗੇ ਸਾਰਿਆਂ ਨੂੰ ਤਰਿਹ ਜਿਹੜਾ ਨੂੰ ਇਸ ਸਾਲ ਵੀ ਸਾਨੂੰ ਸਾਰੇ ਵੱਧ ਤੋਂ ਸਹਿਯੋਗ ਦਿਓ ਤੇ ਸਾਡਾ ਹਰੇਕ ਸਾਡਾ ਖੁੱਲਾ ਸਦਾ ਸਾਰੇ ਹੀ ਅਗਜ਼ਾਰਡ ਜੋਬ ਸੁਣਦੇ ਰਹੇ ਦਿਖਦੇ ਦੇ 12 ਅਪ੍ਰੈਲ ਨੂੰ ਜੋ ਕੋ ਪੈਲਸ ਵਿੱਚ ਆ ਕੇ ਸਾਡੇ ਬੇਹਾਂ ਦੇ ਵਿੱਚ ਰੌਣਕ ਬਧਾਓ ਅਤੇ ਆਪ ਆ ਕੇ ਇਸ ਪ੍ਰੋਗਰਾਮ ਦੇਖੋ ਜਿਹੜੀਆਂ ਆਰਕੀਆਂ ਨੇ ਉਹ ਕਿੰਨੀ ਤਰੀਕ ਤੱਕ ਲਈ ਸਾਡੇ ਲੋੜਵੰਦ ਪਰਿਵਾਰਾਂ ਦੀਆਂ ਅਰਜ਼ੀਆਂ 31 ਮਾਰਚ ਤੱਕ ਨਾਲਾ ਮੈਂ ਦੀ ਸਾਰਾ ਵੇਖੇ ਧਾਰੀ ਵਾਲੇ ਗ੍ਰੋਸਰੀ ਸੈਂਟਰ ਵਿਖੇ ਪਛਾਣ ਉਸ ਤੋਂ ਬਾਅਦ ਅਸੀਂ ਸਕਰੀਨਿੰਗ ਕਰਕੇ ਜਾ ਕੇ ਲੁੱਕ ਜਿਹੜਾ ਅਪਲਾਈ ਕੀਤਾ ਹੋਗਾ ਉਹਨੇ ਘਰਾਂ ਜਾ ਕੇ ਦੇਖਾਂਗੇ ਕਿ ਲੋੜਵੰਦ ਪਰਿਵਾਰ ਨੇ ਉਹਨਾਂ ਜਿਹੜੇ ਸਹੀ ਪਾਏ ਗਏ ਉਹਨਾਂ ਦੇ ਅਸੀਂ ਵਿਆਹ ਕਰਾਂਗੇ ਕਈ ਵਾਰ ਇਦਾਂ ਦੇ ਪਰਿਵਾਰ ਤੁਹਾਨੂੰ ਅਪਲਾਈ ਕਰ ਦਿੰਦੇ ਨੇ ਜਿਹੜੇ ਦੁਬਾਰਾ ਪਹਿਲਾਂ ਵਿਆਹ ਹੋਇਆ ਹੋਇਆ ਹੁੰਦਾ ਉਹ ਉਹ ਅਸੀਂ ਦੁਬਾਰਾ ਚੈੱਕ ਕਰਦੇ ਹਾਂ ਦੇਖ ਕੇ ਜਿਹੜਾ ਲੋੜਵੰਦ ਪਰਿਵਾਰ ਹੁੰਦਾ ਸਮਾਜ ਤੋਂ ਬੋਲ ਕੇ ਜਿਹੜੀ ਚਾਹੀਦੀ ਆ ਲੜਕੀ ਦਾ 18 ਸਾਲ ਲੜਕੇ ਦਾ 21 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ ਲੋੜਵੰਦ ਪਰਿਵਾਰ ਹੋਣਾ ਚਾਹੀਦਾ ਉਹਦਾ ਅਸੀਂ ਜੋ ਜ਼ਰੂਰਤਵੰਦ ਦਾ ਉਹਦੇ ਪਰਿਵਾਰ ਦਾ ਇਹ ਕਰਦੇ ਆ ਨਹੀਂ ਕੋਈ ਐਵੀ ਸ਼ਰਤ ਆ ਵੀ ਜਿਹੜੇ ਪਰਿਵਾਰ ਆ ਪੰਜਾਬੀ ਹਾਂ ਐਰਐਚਐਸ ਕੀ ਥੋੜਾ ਰੱਖਿਆ ਸੀ ਕਈ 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 ਗਰੀਬ ਪ੍ਰਵਾਸੀ ਬੰਦੇ ਸਾਡੇ ਕੋਲ ਕਈ ਬੰਦੇ ਰਜਤਾਂ ਦੇ ਆ ਗਏ ਸੀ ਪਿਛਲੀ ਵਾਰੀ ਜਿਹੜੇ ਦੋ ਦੋ ਵਾਰੀ ਪਹਿਲਾਂ ਹੁੰਬਿਆ ਹੋਏ ਸੀਗੇ ਉਸੇ ਕਈ ਬੰਦੇ ਫੜੇ ਨੇ ਇਸ ਵਾਰ ਥੋੜਾ ਇਸ ਦੇ ਬਹੁਤ ਸਖਰੀਲਿੰਗ ਕਰਕੇ ਇਸ ਕੱਲ੍ਹਾਂ ਨੂੰ ਜੋ ਧੰਨ ਆ ਵੀ ਤਰਵਾ ਲਈ ਆ ਰਹੇ ਸਮੇਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਡਾਕਟਰ ਕੇਮਰਾਓ ਉਮੀਦਕਰ ਕਲੱਬ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਜੋ ਵਿਆਹ ਲੋੜਵੰਦ ਪਰਿਵਾਰਾਂ ਲੋੜਵੰਦ ਬੱਚੀਆਂ ਦੇ ਕੰਨਿਆਦਾਨ ਕੀਤੇ ਜਾਂਦੇ ਆ ਇਸ ਵਾਰ ਵੀ ਬੜੇ ਜਾਹੋ ਜਲਾਲ ਦੇ ਨਾਲ ਸ਼ੌਂਕ ਦੇ ਨਾਲ ਇਹ ਕੀਤੇ ਜਾ ਰਹੇ ਸਾਰੇ ਕਲੱਬ ਦੇ ਵੱਲੋਂ ਸਾਰੇ ਦਾਨੀ ਸੱਜਣਾ ਦੇ ਵਿੱਚੋਂ ਜੋ ਕਿ ਜੋ ਲੜਕੀਆਂ ਦੇ ਜੋ ਵਿਆਹ ਹਨ 12 April ਨੂੰ ਡਾਕਟਰ ਭੀਮਰਾਓ ਉਮੀਦ ਕਰਦੇ ਜੋ ਜਨਮ ਦਿਨ ਦੇ ਸਮਰਪਤ ਇਹ ਆਰੰਭੇ ਗਏ ਹਨ ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਇਹ ਕਲੱਬ ਬਹੁਤ ਹੀ ਵਧੀਆ ਲੜਕੀਆਂ ਦੇ ਵਿਆਹ ਕਰਨੇ ਚ ਕਾਮਯਾਬ ਹੋਏਗੀ ਜੀ ਕੀ ਉਹ ਅਪੀਲ ਕਰਦੇ ਹਾਂ ਜੀ ਅਸੀਂ ਇਹ ਅਪੀਲ ਕਰਦੇ ਹਾਂ ਦਾਨੀ ਸੱਜਣਾ ਨੂੰ ਕੇਸ ਦੇ ਵਿੱਚ ਜੋ ਸਹਿਯੋਗ ਸਹਿਯੋਗ ਦੇਉ ਐਨਆਰਆਈ ਵੀਰਾਂ ਨੂੰ ਵੀ ਅਪੀਲ ਕਰਦੇ ਆ ਕਿ ਸਹਿਯੋਗ ਦੇ ਕੇ ਜੋ ਇਹ ਆਪਣੇ ਮਹੱਲੇ ਆਪਣੇ ਇਲਾਕੇ ਸਾਹਨੇਵਾਲ ਦੇ ਵਿੱਚ ਜੋ ਇਹ ਕਲੱਬ ਸਿਖਰਾਂ ਤੱਕ ਜਾਵੇ ਤਾਂ ਜੋ ਅਸੀਂ ਹੋਰ ਵੀ ਵਾਹਿਗੁਰੂ ਅੱਗੇ ਅਪੀਲ ਕਰਦੇ ਆ ਕਿ ਕਲੱਬ ਵਿੱਚੋਂ ਕੋਈ ਨਵਾਂ ਵੀ ਕੰਮ ਕਰ ਸਕੀਏ ਵਿਆਹ ਤਾਂ ਚਲੋ ਹਰ ਸਾਲ ਕਰਦੇ ਆ ਅਸੀਂ ਕਹਿੰਨੇ ਵੀ ਕੋਈ ਹੋਰ ਵੀ ਕਈ ਕੰਮ ਗੁਰੂ ਸਾਹਿਬ ਕਿਰਪਾ ਕਰੇ ਤਾਂ ਡਿਊਟੀ ਲਾਵੇ ਉਹ ਵੀ ਕੰਮ ਕਰਨ ਨੂੰ ਇਹ ਕਲੱਬ ਮੂਰੇ ਹੋਵੇਗਾ ਜੀ Oh bro